ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਸਤਵੀਰ ਸਿੰਘ ਦਾ ਛੋਟੀ ਉਮਰ ਵਿੱਚ ਹੀ ਕੁਲਵੰਤ ਕੌਰ ਨਾਲ ਵਿਆਹ ਹੋ ਗਿਆ ਸੀ। ਸਤਵੀਰ ਵਿਆਹ ਕਰਨਾ ਤਾਂ ਨਹੀਂ ਸੀ ਚਾਹੁੰਦਾ ਸੀ, ਪਰ ਮਾਤਾ ਦੀ ਮੌਤ ਹੋਣ ਕਾਰਨ ਘਰ ਨੂੰ ਸੰਭਾਲਣ ਵਾਲਾ ਕੋਈ ਵੀ ਨਹੀਂ ਸੀ। ਇਸ ਲਈ ਸਤਵੀਰ ਦੇ ਬਾਪੂ ਨੇ ਜ਼ੋਰ ਪਾਉਣ ਕਰਕੇ ਵਿਆਹ ਕਰਵਾ ਲਿਆ। ਵੇਖ ਪੁੱਤ, ਅੱਜ ਨਹੀਂ ਤਾਂ ਕੱਲ੍ਹ ਵਿਆਹ ਤਾਂ ਕਰਵਾਉਣਾ ਹੀ ਪੈਣਾ ਏ। ਆਪਾਂ ਕਦੇ ਕਦੋਂ ਤੱਕ ਔਖੇ ਹੁੰਦੇ ਰਹਾਂਗੇ? ਮੇਰੀ ਮੰਨ, ਕਿਸੇ ਨਰਮ ਜਿਹੀ ਘਰ ਦੀ ਕੁੜੀ ਦੇਖ ਕੇ ਤੇਰਾ ਵਿਆਹ ਕਰ ਦਿੰਦੇ ਹਾਂ। ਦੇਖ ਲੈ ਬਾਪੂ, ਮੇਰਾ ਤਾਂ ਮਨ ਅੱਗੇ ਪੜ੍ਹਾਈ ਕਰਨ ਦਾ ਹੈ। ਉਹ ਕਿਹੜਾ ਆ ਕੇ ਤੇਰੀਆਂ ਕਿਤਾਬਾਂ ਫਾੜ ਦੇਵੇਗੀ? ਤੂੰ ਪੜ੍ਹ ਲਿਆ ਜਿਹੜਾ ਪੜ੍ਹਨਾ ਹੈ। ਬਾਪੂ, ਜਦੋਂ ਮੇਰੀ ਗੱਲ ਮੰਨਣੀ ਹੀ ਨਹੀਂ ਤਾਂ ਜਿਵੇਂ ਤੇਰਾ ਜੀਅ ਕਰਦਾ ਹੈ ਕਰ ਲੈ। ਕੁਲਵੰਤ ਕੌਰ ਨਾਲ ਸਤਵੀਰ ਦਾ ਕੁਝ ਦਿਨਾਂ ਵਿੱਚ ਹੀ ਵਿਆਹ ਹੋ ਜਾਂਦਾ ਹੈ। ਇੱਕ ਦਿਨ ਬੈਠੇ-ਬੈਠੇ ਸਤਵੀਰ ਨੇ ਕੁਲਵੰਤ ਨੂੰ ਆਪਣੇ ਦਿਲ ਦੀ ਇੱਛਾ ਦੱਸੀ। ਕੁਲਵੰਤ, ਜੇ ਮੇਰਾ ਵਿਆਹ ਨਾ ਹੋਇਆ ਹੁੰਦਾ ਤਾਂ ਮੈਂ ਫੌਜ ਵਿੱਚ ਭਰਤੀ ਹੋਣਾ ਸੀ। ਇਸ ਵਿੱਚ ਕੀ ਗੱਲ ਹੈ? ਤੁਸੀਂ ਆਪਣੀ ਇੱਛਾ ਹੁਣ ਪੂਰੀ ਕਰ ਲਵੋ, ਹੋ ਜਾਵੋ ਫੌਜ ਵਿੱਚ ਭਰਤੀ। ਹੁਣ ਤਾਂ ਤੁਹਾਨੂੰ ਘਰ ਦੀ ਵੀ ਕੋਈ ਫਿਕਰ ਨਹੀਂ ਹੈ। ਮਜ਼ਾਕ ਕਰਦੀ ਐ ਕਿ ਸੱਚੀ ਕਹਿੰਦੀ ਹੈ? ਨਾ, ਮੈਂ ਮਜ਼ਾਕ ਕਿਉਂ ਕਰਨਾ ਹੈ? ਜੇ ਤੁਹਾਡੀ ਇੱਛਾ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਭਰਤੀ ਹੋ ਜਾਵੋ। ਆਹ ਦੇਖ, ਫਾਰਮ ਤਾਂ ਮੈਂ ਲੈ ਕੇ ਹੀ ਆਇਆ ਹਾਂ। ਸਤਵੀਰ ਫਾਰਮ ਕੱਢ ਕੇ ਦਿਖਾਉਂਦਾ ਹੈ। ਹੈ ਤਾਂ ਤੂੰ ਬਹੁਤ ਚਲਾਕ। ਸਤਵੀਰ ਸਿੰਘ ਫਾਰਮ ਭਰ ਦਿੰਦਾ ਹੈ। ਛੇਤੀ ਹੀ ਉਹਦੇ ਦਿਲ ਦੀ ਇੱਛਾ ਪੂਰੀ ਹੁੰਦੀ ਹੁੰਦੀ ਹੈ ਤੇ ਉਹ ਭਰਤੀ ਵੇਖਣ ਚਲਾ ਜਾਂਦਾ ਹੈ। ਕੱਦ ਕਾਠ ਚੰਗਾ ਹੋਣ ਕਰਕੇ ਉਸ ਨੂੰ ਪੇਪਰ ਲਈ ਬੁਲਾ ਲਿਆ ਜਾਂਦਾ ਹੈ। ਕਹਿੰਦੇ ਹਨ, ਰੱਬ ਵੀ ਉਹਦਾ ਹੀ ਸਾਥ ਦਿੰਦਾ ਹੈ ਜਿਹੜਾ ਮਿਹਨਤ ਕਰਦਾ ਹੈ। ਸਤਵੀਰ ਦੀ ਫੌਜ ਵਿੱਚ ਭਰਤੀ ਹੋ ਜਾਂਦੀ ਹੈ। ਸਤਵੀਰ ਟ੍ਰੇਨਿੰਗ ਤੋਂ ਬਾਅਦ ਛੁੱਟੀ ਤੇ ਘਰ ਆਉਂਦਾ ਹੈ। ਉਹਦੀ ਵਰਦੀ ਵਿੱਚ ਵੇਖ ਉਸਦਾ ਬਾਪੂ ਤੇ ਕੁਲਵੰਤ ਦਾ ਚਾਅ ਨਹੀਂ ਚੱਕਿਆ ਜਾਂਦਾ। ਰਾਤ ਨੂੰ ਬਿਸਤਰ ਉੱਤੇ ਪਏ ਸਤਵੀਰ ਕੁਲਵੰਤ ਨਾਲ ਗੱਲਾਂ ਕਰਦਾ ਹੈ। ਬਹੁਤ ਹੀ ਭਾਗਾਂ ਵਾਲੇ ਹੁੰਦੇ ਨੇ ਕੁਲਵੰਤ, ਜਿਨ੍ਹਾਂ ਨੂੰ ਜੀਵਨ ਸਾਥੀ ਤੇਰੇ ਵਰਗਾ ਮਿਲਦਾ ਹੈ। ਮੈਨੂੰ ਤਾਂ ਇੰਜ ਲੱਗਦਾ ਹੈ ਕਿ ਮੈਂ ਬਹੁਤ ਭਾਗਾਂ ਵਾਲੀ ਹਾਂ ਜੋ ਮੈਨੂੰ ਤੇਰੇ ਵਰਗਾ ਪਤੀ ਮਿਲਿਆ ਹੈ। ਜੇ ਤੂੰ ਸਾਥ ਨਾ ਦਿੰਦੀ ਤਾਂ ਮੇਰਾ ਸੁਪਨਾ ਸੁਪਨਾ ਹੀ ਬਣ ਕੇ ਰਹਿ ਜਾਣਾ ਸੀ। ਉਹ ਦੋਵੇਂ ਕਾਫੀ ਰਾਤ ਤੱਕ ਗੱਲਾਂ ਕਰਦੇ ਰਹਿੰਦੇ ਹਨ। ਸਤਵੀਰ ਦੀ ਦੋ ਮਹੀਨੇ ਦੀ ਛੁੱਟੀ ਕਦੋਂ ਖਤਮ ਹੋ ਜਾਂਦੀ ਹੈ, ਪਤਾ ਨਹੀਂ ਚੱਲਦਾ। ਚੰਗਾ ਭਾਗਾਂ ਵਾਲੀਏ, ਹੁਣ ਵਾਪਸ ਜਾਣਾ ਪੈਣਾ ਹੈ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਬੋਲੋ ਜੀ ਮੋਤੀਆਂ ਵਾਲੀ ਸਰਕਾਰ, ਬੋਲੋ। ਤੁਹਾਡਾ ਰੈਂਕ ਬਦਲਣ ਵਾਲਾ ਹੈ। ਕੁਲਵੰਤ ਚੁੱਪ ਕਰ ਜਾਂਦੀ ਹੈ। ਉਹ ਬੱਲੇ ਬੱਲੇ ਸਰਦਾਰਨੀਏ, ਖੁਸ਼ ਕੀਤਾ ਈ। ਛੋਟਾ ਫੌਜੀ ਆਉਣ ਵਾਲਾ ਹੈ। ਬੱਲੇ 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 ਬੱਲੇ। ਆਪਾਂ ਇਸ ਦਾ ਨਾਂ ਅਜੀਤ ਸਿੰਘ ਰੱਖਣਾ ਹੈ ਤੇ ਇਹ ਵੀ ਆਪਣੇ ਪਾਪਾ ਵਾਂਗ ਵੱਡਾ ਹੋ ਕੇ ਦੇਸ਼ ਦੀ ਸੇਵਾ ਹੀ ਕਰੇਗਾ। ਇਹ ਵੀ ਫੌਜੀ ਹੀ ਬਣੇਗਾ।
ਹਾਂ ਜੀ ਬਿਲਕੁਲ, ਤੁਹਾਡੇ ਵਰਗਾ ਦਲੇਰ ਫੌਜੀ ਹੀ ਬਣਾਵਾਂਗੇ ਇਸ ਨੂੰ। ਸਤਵੀਰ ਡਿਊਟੀ ਉੱਪਰ ਵਾਪਸ ਚਲਾ ਜਾਂਦਾ ਹੈ। ਸਤਵੀਰ ਦੇ ਜਾਣ ਦੇ ਕੁਝ ਮਹੀਨੇ ਬਾਅਦ ਹੀ ਲੜਾਈ ਲੱਗ ਜਾਂਦੀ ਹੈ। ਸਤਵੀਰ ਦੀ ਪਲਟਨ ਦੇ ਕੁਝ ਫੌਜੀ ਤਾਂ ਸ਼ਹੀਦ ਹੋ ਜਾਂਦੇ ਹਨ, ਪਰ ਬਹੁਤ ਕੋਸ਼ਿਸ਼ ਕਰਨ ਦੇ ਬਾਅਦ ਵੀ ਸਤਵੀਰ ਦਾ ਕੁਝ ਵੀ ਪਤਾ ਨਹੀਂ ਚੱਲਦਾ। ਉਹ ਉਸ ਨੂੰ ਵੀ ਸ਼ਹੀਦ ਮੰਨ ਕੇ ਘਰ ਤਾਰ ਪਾ ਦਿੰਦੇ ਹਨ। ਬਾਪੂ ਇਸ ਬਾਰੇ ਕੁਲਵੰਤ ਨੂੰ ਦੱਸਦਾ ਹੈ। ਨਹੀਂ ਬਾਪੂ ਜੀ, ਮੇਰਾ ਸਤਵੀਰ ਨੂੰ ਕੁਝ ਨਹੀਂ ਹੋ ਸਕਦਾ। ਧੀਏ, ਹੁਣ ਤਾਂ ਸਬਰ ਹੀ ਕਰਨਾ ਪੈਣਾ ਹੈ। ਕੁਲਵੰਤ ਕੌਰ ਕੁਝ ਮਹੀਨਿਆਂ ਬਾਅਦ ਇੱਕ ਮੁੰਡੇ ਨੂੰ ਜਨਮ ਦਿੰਦੀ ਹੈ। ਕੁਲਵੰਤ ਉਸ ਦਾ ਨਾਂ ਅਜੀਤ ਰੱਖਦੀ ਹੈ। ਉਹ ਬਚਪਨ ਵਿੱਚ ਹੀ ਉਸ ਦੇ ਮਨ ਵਿੱਚ ਗੱਲ ਪੱਕੀ ਕਰ ਦਿੰਦੀ ਹੈ, ਮੇਰਾ ਪੁੱਤਰ ਵੱਡਾ ਹੋ ਕੇ ਹੀ ਹੋ ਕੇ ਕੀ ਕਰੇਗਾ? ਮਾਂ, ਫੌਜੀ ਬਣੇਗਾ ਤੇਰਾ ਪੁੱਤਰ। ਅਜੀਤ ਸਦਾ ਹੀ ਇਹ ਜਵਾਬ ਦਿੰਦਾ। ਹੋਇਆ ਵੀ ਇੰਜ ਹੀ, ਅਜੀਤ ਫੌਜ ਵਿੱਚ ਭਰਤੀ ਹੋ ਜਾਂਦਾ ਹੈ। ਅਜੀਤ ਛੁੱਟੀ ਕੱਟਣ ਘਰ ਆਉਂਦਾ ਹੈ। ਉਸ ਨੂੰ ਆਏ ਥੋੜ੍ਹੇ ਹੀ ਦਿਨ ਹੋਏ ਹੁੰਦੇ ਹਨ ਕਿ ਲੜਾਈ ਲੱਗ ਜਾਂਦੀ ਹੈ ਤੇ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਜਾਂਦੀ ਹੈ। ਅਜੀਤ ਨੂੰ ਵੀ ਵਾਪਸ ਜਾਣਾ ਪੈਂਦਾ ਹੈ। ਅਜੀਤ ਪੁੱਤਰ, ਵਾਅਦਾ ਕਰ ਕਿ ਤੂੰ ਆਪਣੇ ਪਿਤਾ ਵਾਂਗ ਨਹੀਂ ਕਰੇਗਾ, ਤੂੰ ਵਾਪਸ ਜ਼ਰੂਰ ਆਵੇਂਗਾ। ਮਾਤਾ ਨੂੰ ਬਿਲ ਮਾਤਾ ਤੂੰ ਬਿਲਕੁਲ ਵੀ ਫਿਕਰ ਨਾ ਕਰ, ਮੈਂ ਵਾਪਸ ਜ਼ਰੂਰ ਆਵਾਂਗਾ। ਇਹ ਵਾਅਦਾ ਨਹੀਂ ਕਰਦਾ ਕਿ ਆਪਣੇ ਪੈਰਾਂ ਉੱਤੇ ਚੱਲ ਕੇ ਆਵਾਂਗਾ ਜਾਂ ਸਾਥੀਆਂ ਦੇ ਮੋਢੇ ਉੱਤੇ, ਪਰ ਆਵਾਂਗਾ ਜ਼ਰੂਰ। ਲੜਾਈ ਲੱਗ ਵੀ ਜਾਂਦੀ ਹੈ ਤੇ ਖਤਮ ਵੀ ਹੋ ਜਾਂਦੀ ਹੈ। ਇਸ ਲੜਾਈ ਵਿੱਚ ਉਹ ਕੁਝ ਕੈਦੀ ਵੀ ਰਿਹਾ ਕਰਵਾ ਕੇ ਲਿਆਉਂਦੇ ਹਨ। ਉਹਨਾਂ ਵਿੱਚ ਸਤਵੀਰ ਵੀ ਹੁੰਦਾ ਹੈ। ਗੱਲਬਾਤ ਕਰਨ ਤੇ ਪਤਾ ਲੱਗਦਾ ਹੈ ਕਿ ਸਤਵੀਰ ਸਿੰਘ ਅਜੀਤ ਸਿੰਘ ਦਾ ਪਾਪਾ ਹੀ ਹੈ। ਉਹ ਦੋਨੋਂ ਮਿਲ ਕੇ ਬਹੁਤ ਖੁਸ਼ ਹੁੰਦੇ ਹਨ। ਕੁਲਵੰਤ ਨੇ ਆਪਣਾ ਵਾਅਦਾ ਨਿਭਾ ਹੀ ਦਿੱਤਾ, ਪੁੱਤਰ ਤੈਨੂੰ ਫੌਜੀ ਬਣਾ ਕੇ। ਜੀ ਪਾਪਾ ਜੀ। ਅਜੀਤ ਸਿੰਘ ਕੁਲਵੰਤ ਕੌਰ ਨੂੰ ਫੋਨ ਕਰਦਾ ਹੈ, ਮਾਤਾ, ਤੇਰੇ ਪੁੱਤਰ ਨੇ ਦੁਸ਼ਮਣਾਂ ਦੇ ਕੰਨੀਂ ਹੱਥ ਲਵਾ ਦਿੱਤੇ, ਚੁਣ ਚੁਣ ਕੇ ਮਾਰੇ ਨੇ ਦੁਸ਼ਮਣ ਲੜਾਈ ਦੇ ਮੈਦਾਨ ਵਿੱਚ। ਜਿਉਂਦਾ ਰਹਿ ਮੇਰਾ ਸ਼ੇਰ, ਵਾਹਿਗੁਰੂ ਲੰਮੀਆਂ ਉਮਰਾਂ ਬਖਸ਼ੇ। ਪੁੱਤ, ਆਉਣਾ ਕਦੋਂ ਹੈ? ਮਾਤਾ, ਛੁੱਟੀ ਮਨਜ਼ੂਰ ਹੋ ਗਈ ਹੈ, ਆਉਂਦੇ ਸੋਮਵਾਰ ਸ਼ਾਮ ਨੂੰ ਤੇਰੇ ਕੋਲ ਆ ਰਿਹਾ ਹਾਂ। ਦੱਸ ਤੇਰੇ ਵਾਸਤੇ ਕੀ ਲੈ ਕੇ ਆਵਾਂ? ਅਜੀਤ ਪੁੱਤਰ, ਤੂੰ ਆ ਰਿਹਾ ਹੈ, ਬਸ ਮੈਨੂੰ ਸਭ ਕੁਝ ਮਿਲ ਗਿਆ। ਚੱਲ ਠੀਕ ਹੈ, ਮੈਂ ਤੇਰੇ ਲਈ ਆਪਣੀ ਮਰਜ਼ੀ ਨਾਲ ਹੀ ਇੱਕ ਤੋਹਫ਼ਾ ਲੈ ਕੇ ਆ ਰਿਹਾ ਹਾਂ। ਤੇਰੀ ਮਰਜ਼ੀ, ਵੈਸੇ ਮੇਰੇ ਕੋਲ ਸਾਰਾ ਕੁਝ ਤਾਂ ਹੈ। ਵਾਅਦਾ ਹੈ ਮਾਂ, ਉਹ ਤੋਹਫ਼ਾ ਲੈ ਕੇ ਆਵਾਂਗਾ ਜੋ ਤੇਰੇ ਕੋਲ ਨਹੀਂ ਹੈ। ਜਿਵੇਂ ਤੇਰਾ ਜੀਅ ਕਰਦਾ ਹੈ ਕਰ ਲੈ। ਕੁਲਵੰਤ ਕੌਰ ਪੁੱਤਰ ਦੇ ਸਵਾਗਤ ਵਿੱਚ ਲੱਗ ਜਾਂਦੀ ਹੈ। ਉਹ ਸਾਰੇ ਘਰ ਵਿੱਚ ਘਿਓ ਦੇ ਦੀਵੇ ਜਗਾਉਂਦੀ ਹੈ। ਨਾਲ ਦੀ ਗੁਆਂਢਣ ਨਸੀਬ ਕੌਰ ਕੁਲਵੰਤ ਨੂੰ ਇਹ ਸਭ ਕੁਝ ਕਰਦੇ ਵੇਖ ਕੇ ਹੈਰਾਨ ਹੋ ਜਾਂਦੀ ਹੈ। ਕੁਲਵੰਤ ਕੌਰ, ਕੀ ਗੱਲ ਭੈਣੇ, ਅੱਜ ਘਿਓ ਦੇ ਦੀਵੇ ਕਿਉਂ ਜਗਾ ਰਹੀ ਹੈ? ਅੱਜ ਕਿਹੜਾ ਦੀਪਾਵਲੀ ਹੈ? ਨਸੀਬੋ ਨੂੰ ਨਸੀਬੋ ਤੂੰ ਹੀ ਦੱਸ, ਦੀਪਾਵਲੀ ਨੂੰ ਦੀਵੇ ਕਿਉਂ ਜਗਾਏ ਜਾਂਦੇ ਹਨ? ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਇਸ ਦਿਨ ਸ਼੍ਰੀ ਰਾਮਚੰਦਰ ਜੀ ਰਾਵਣ ਉੱਤੇ ਜਿੱਤ ਪ੍ਰਾਪਤ ਕਰਕੇ ਅਯੋਧਿਆ ਅਯੋਧਿਆ ਜੀ ਨੂੰ ਵਾਪਸੀ ਕੀਤੀ ਸੀ। ਇਸ ਖੁਸ਼ੀ ਵਿੱਚ ਸਾਰੇ ਘਰਾਂ ਨੇ ਦੀਵੇ ਜਗਾ ਕੇ ਉਹਨਾਂ ਦਾ ਸਵਾਗਤ ਕੀਤਾ ਸੀ।
ਬਸ ਬਸ, ਇਹੀ ਗੱਲ ਹੈ। ਅੱਜ ਮੇਰੇ ਪੁੱਤਰ ਅਜੀਤ ਦੀ ਵੀ ਯੁੱਧ ਜਿੱਤ ਕੇ ਵਾਪਸੀ ਹੈ। ਮੈਂ ਇਹ ਖੁਸ਼ੀ ਉਸ ਦੀ ਵਾਪਸੀ ਕਰਕੇ ਮਨਾ ਰਹੀ ਹਾਂ। ਕੁਲਵੰਤ: ਭੈਣੇ, ਮੈਨੂੰ ਤੇਰੀ ਗੱਲ ਦੀ ਸਮਝ ਨਹੀਂ ਆਈ। ਨਸੀਬੋ: ਇਹ ਗੱਲ ਤੇਰੀ ਸਮਝ ਤੇ ਬਾਹਰ ਹੈ, ਕਿਉਂਕਿ ਨਾ ਤਾਂ ਤੇਰਾ ਪੁੱਤ ਫੌਜੀ ਹੈ ਤੇ ਨਾ ਤੇ ਹੀ ਤੇਰਾ ਪਤੀ। ਕੁਲਵੰਤ ਦੀਵੇ ਜਗਾਉਣ ਵਿੱਚ ਮਸਤ ਹੋ ਜਾਂਦੀ ਹੈ ਤੇ ਨਸੀਬੋ ਆਪਣੇ ਘਰ ਚਲੀ ਜਾਂਦੀ ਹੈ। ਸ਼ਾਮ ਵੇਲੇ ਅਜੀਤ ਸਿੰਘ ਪਿੰਡ ਪਹੁੰਚ ਜਾਂਦਾ ਹੈ। ਮਾਤਾ, ਮੱਥਾ ਟੇਕਦਾ ਹਾਂ। ਜਿਉਂਦਾ ਵਸਦਾ ਰਹਿ ਮੇਰਾ ਸ਼ੇਰ। ਉਹ ਅਜੀਤ ਨੂੰ ਘੁੱਟ ਕੇ ਛਾਤੀ ਨਾਲ ਲਾਉਂਦੀ ਹੈ। ਮਾਤਾ: ਪੁੱਛੇਗਾ ਨਹੀਂ ਮੈਂ ਤੇਰੇ ਲਈ ਕੀ ਲੈ ਕੇ ਆਇਆ ਹਾਂ? ਜੇ ਮੈਂ ਨਾ ਪੁੱਛਾਂ ਤਾਂ ਤੂੰ ਕਿਹੜਾ ਦੱਸੇ ਬਿਨਾਂ ਹਟੇਂਗਾ? ਮਾਤਾ: ਚੱਲ ਫੇਰ ਅੱਖਾਂ ਬੰਦ ਕਰ। ਫੌਜੀ ਬਣ ਗਿਆ ਹੈ ਪਰ ਤੇਰਾ ਬਚਪਨਾ ਨਹੀਂ ਗਿਆ। ਕੁਲਵੰਤ ਅੱਖਾਂ ਬੰਦ ਕਰਕੇ ਖੜ੍ਹੀ ਹੋ ਜਾਂਦੀ ਹੈ। ਉਹ ਇਸ਼ਾਰੇ ਨਾਲ ਸਤਵੀਰ ਨੂੰ ਬੁਲਾਉਂਦਾ ਹੈ ਤੇ ਮਾਤਾ ਦੇ ਹੱਥਾਂ ਉੱਤੇ ਸਤਵੀਰ ਦੇ ਹੱਥ ਰੱਖ ਦਿੰਦਾ ਹੈ। ਸਤਵੀਰ ਦੇ ਹੱਥ ਲੱਗਦੇ ਹੀ ਕੁਲਵੰਤ ਦੇ ਮੂੰਹੋਂ ਸ਼ਬਦ ਨਿਕਲਦੇ ਹਨ, ਆ ਗਿਆ ਮੇਰਾ ਫੌਜੀ ਵਾਪਸ, ਆ ਗਿਆ ਮੇਰਾ ਫੌਜੀ ਵਾਪਸ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਤੁਰਦੇ ਹਨ। ਸਤਵੀਰ ਕੁਲਵੰਤ ਨੂੰ ਗਲੇ ਨਾਲ ਲਗਾ ਲੈਂਦਾ ਹੈ। ਬਸ ਕੁਲਵੰਤ, ਹੁਣ ਨਾ ਹੰਝੂ ਕੇਰ, ਹੁਣ ਤਾਂ ਦੋ ਫੌਜੀ ਵੀ ਫੌਜੀਆਂ ਦੀ ਵਾਪਸੀ ਹੋਈ ਹੈ। ਬਾਪੂ ਜੀ, ਬਾਪੂ ਜੀ, ਦੇਖੋ ਤਾਂ ਸਹੀ। ਆਵਾਜ਼ਾਂ ਮਾਰਦੀ ਕੁਲਵੰਤ ਦੋਵੇਂ ਫੌਜੀਆਂ ਦੇ ਹੱਥ ਫੜ ਘਰ ਅੰਦਰ ਚਲੀ ਜਾਂਦੀ ਹੈ। ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।